ਕੰਪਨੀ ਦਾ ਛੱਤ ਵਾਲਾ ਪੱਖਾ ਰੇਟ ਸਿਰਫ ਇੱਕ ਹਜ਼ਾਰ ਰੁਪਏ ਵਿੱਚ। ਮਿਓਰ ਕੰਪਨੀ ਦਾ ਛੱਤ ਵਾਲਾ ਪੱਖਾ ਰੇਟ ਸਿਰਫ ਇੱਕ ਹਜ਼ਾਰ ਰੁਪਏ ਵਿੱਚ, ਵਾਰੰਟੀ ਇਕੱਤੀ ਦਸੰਬਰ ਤੱਕ ਦੀ। ਮਾਨ ਇਲੈਕਟ੍ਰੋਨਿਕਸ ਬੁਢਲਾਡਾ ਤੋਂ ਅੱਜ ਹੀ ਖਰੀਦੋ। ਸਾਹਮਣੇ ਗਿਆਨੀ ਸਿੰਘ ਨੇੜੇ ਪੁਰਾਣੀਆਂ ਕਚਹਿਰੀਆਂ, ਬੱਸ ਸਟੈਂਡ ਚੁੰਗੀ ਵਾਲੀ ਗਲੀ, ਬੱਸ ਸਟੈਂਡ ਰੋਡ ਘੁਮਿਆਰਾਂ ਵਾਲੀ ਗਲੀ ਵਿੱਚ, ਡਾਕਟਰ ਅੰਬੇਦਕਰ ਦੇ ਬਿਲਕੁਲ ਨੇੜੇ। ਸੰਪਰਕ ਨੰਬਰ ਨੜਿਨਵੇਂ ਇੱਕ ਸੌ ਪੰਜਾਹ ਸਤਾਸੀ।